ਤੇ ਭੂਸ਼ਣ ਸ਼ਰਮਾ ਜੀ, ਦੇਖ ਰਹੇ ਕਿ ਅੱਜ ਬਾਕੀ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਵੱਲੋਂ ਪੂਰੇ ਹੋ ਰਹੇ ਨੇ ਤੇ ਅੱਜ ਜਿਹੜੀ ਟੈਂਕੀ ਦਾ ਉਦਘਾਟਨ ਹੋਇਆ, ਐਮ ਐਲ ਦਲਜੀਤ ਸਿੰਘ ਭੋਲਾ ਜੀ ਤੇ ਮੈਡਮ ਮੇਅਰ ਪਹੁੰਚੇ ਨੇ, ਤੇ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤਾਂ ਸਭ ਤੋਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਐਮ ਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਸਾਡੇ ਮੇਅਰ ਸਾਹਿਬ ਮੈਡਮ ਇੰਦਰਜੀਤ ਕੌਰ ਜੀ, ਜਿਨ੍ਹਾਂ ਨੇ ਸਾਡੇ ਜਿਹੜੀ ਤਿੰਨ ਚਾਰ ਵਾਰਡਾਂ 'ਚ ਗੰਦੇ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ, ਇਹ ਅੱਜ ਇੱਥੇ ਟੈਂਕੀਆਂ ਦਾ ਉਦਘਾਟਨ ਕੀਤਾ ਗਿਆ। ਦੋ ਟੈਂਕੀਆਂ, ਜਿਹੜਾ ਅੱਗੇ ਪ੍ਰੋਜੈਕਟ ਅੰਮ੍ਰਿਤ ਪ੍ਰੋਜੈਕਟ ਜਿਹੜਾ ਆ ਰਿਹਾ ਵਾ, ਨਹਿਰੀ ਪਾਣੀਆਂ ਦੀ ਸਪਲਾਈ ਜਿਹੜੀ ਘਰ ਘਰ ਤੱਕ ਪਹੁੰਚੂਗੀ। ਔਰ ਸਾਡੀ ਪਾਰਟੀ ਦਾ ਜਿਹੜਾ ਮਿਸ਼ਨ ਆ ਵੀ ਹਰੇਕ ਬੰਦਾ ਪਾਣੀ ਤੋਂ ਵਾਂਝਾ ਨਾ ਰਵੇ। ਹਰੇਕ ਜਿਹੜਾ ਪਾਣੀ ਦਾ ਸਤਰ ਨੀਚੇ ਜਾ ਰਿਹਾ ਦਿਨ ਬ ਦਿਨ, ਉਹਦੀ ਜਿਹੜੀ ਉਹਦੀ ਚੀਜ਼ ਦੇਖਦੇ ਹੋਏ ਇਸ ਚੀਜ਼ ਨੂੰ ਟੈਂਕੀਆਂ ਤਾਂ ਵੀ ਲਾਈਆਂ ਗਈਆਂ ਵੀ ਨਹਿਰੀ ਪਾਣੀ ਜਿਹੜਾ ਪਹਾੜਾਂ ਦਾ ਪਾਣੀ ਆ, ਆ ਕੇ ਚੰਗਾ ਪਾਣੀ, ਮਿੱਠਾ ਪਾਣੀ ਲੋਕਾਂ ਦੇ ਘਰ ਤੱਕ ਪਹੁੰਚ ਸਕੇ। ਇਹ ਸਾਡੇ ਐਮਐਲਏ ਸਾਹਿਬ ਦਲਜੀਤ ਸਿੰਘ ਭੋਲਾ ਜੀ, ਸਾਡੀ ਪਾਰਟੀ ਦੀ ਪਹਿਲੀ ਮੰਗ ਸੀ, ਜਿਹੜਾ ਘਰ ਘਰ ਤੱਕ ਜਿਹੜਾ ਗੰਦੇ ਪਾਣੀ ਕਈ ਵਾਰ ਸੀਵਰੇਜ ਮਿਕਸ ਹੋਣ ਕਰਕੇ ਜਾਂ ਕੋਈ ਦਿੱਕਤ ਆ ਰਹੀ ਆ, ਸਾਰੀ ਵਾਟਰ ਸਪਲਾਈਆਂ ਨਵੀਆਂ ਪੈ ਰਹੀਆਂ ਵਾ ਔਰ ਪਾਈਪਲਾਈਨ ਸਾਰੀ ਨਵੀਂ ਪੈ ਰਹੀ ਹੈ। ਜਿਨ੍ਹਾਂ ਨੇ ਸਾਡੇ ਵਾਰਡ ਲਈ, ਸਾਡੇ ਪਰਿਵਾਰਾਂ ਲਈ ਇੰਨਾ ਕੁਝ ਸੋਚਿਆ, ਔਰ ਪਰਮਾਤਮਾ ਹਮੇਸ਼ਾ ਇਹਨਾਂ ਦੇ ਚੜ੍ਹਦੀ ਕਲਾ 'ਚ ਰੱਖਣ ਤਾਂ ਕਿ ਜਿਹੜੇ ਇੱਥੇ ਵਧੀਆ ਪ੍ਰੋਜੈਕਟ ਸਾਡੇ ਵਾਰਡ ਵਿੱਚ, ਸਾਡੇ ਹਲਕੇ ਵਿੱਚ ਆਉਂਦੇ ਰਹਿਣ, ਤਾਂ ਕਿ ਲੋਕ ਇਸ ਦਾ ਆਨੰਦ ਮਾਣ ਸਕਣ।
ਰਾਹੋਂ ਰੋਡ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਪਾਣੀ ਅਕਸਰ ਇੱਕ ਬਰਸਾਤ ਵਿੱਚ ਕਾਫੀ ਪਾਣੀ ਆਉਂਦਾ, ਪਰ ਦੇਖਿਆ ਕਾਫੀ ਅੱਗੇ ਨਾਲੋਂ ਸੋਲੂਸ਼ਨ ਹੋ ਚੁੱਕਿਆ, ਪਰ ਕਿਤੇ ਨਾ ਕਿਤੇ ਦੇਖੇ ਕਮੀਆਂ ਪਾਈਆਂ ਜਾਂਦੀਆਂ ਨੇ ਤੇ ਪਾਣੀ ਓਵਰਫਲੋ ਜ਼ਿਆਦਾ ਹੁੰਦਾ, ਉਹਦਾ ਕਾਰਨ ਕੀ ਹੈ?
ਰਾਹੋਂ ਰੋਡ ਤੋਂ ਜੀ ਜਿਹੜਾ ਪਾਣੀ ਪਹਿਲਾਂ ਤੁਸੀਂ ਦੇਖੋ ਪ੍ਰਸ਼ਾਸਨ ਕੋਈ ਆਉਂਦਾ ਹੀ ਨਹੀਂ ਸੀ, ਹੁਣ ਇੱਕ ਫੋਨ ਕਰੇ ਤੇ ਪ੍ਰਸ਼ਾਸਨ ਆ ਜਾਂਦਾ ਵਾ। ਬਾਕੀ ਸਾਡੇ ਐਮਐਲਏ ਸਾਹਿਬ ਨੇ ਇੱਕ ਜਿਹੜਾ ਬਰਸਾਤੀ ਪਾਣੀ ਆ, ਬਰਸਾਤੀ ਪਾਣੀ ਦਾ ਜਿਹੜਾ ਪ੍ਰੋਜੈਕਟ ਆ ਉਹ ਪਾਸ ਕਰਾ ਰਹੇ ਆ। ਮੇਰੇ ਹਿਸਾਬ ਨਾਲ ਅਗਲੇ ਮਹੀਨੇ ਤੋਂ ਰਾਹੋਂ ਰੋਡ, ਸੁਭਾਸ਼ ਨਗਰ ਚੋਂ ਹਰੇਕ ਸਾਈਡ ਸਾਈਡ ਤੋਂ ਰੋਡ ਜਾਲੀ ਪਾ ਕੇ ਬਰਸਾਤੀ ਪਾਣੀ ਜਿਹੜਾ ਮਿੰਟ ਤੋਂ ਪਹਿਲਾਂ ਰਾਹੋਂ ਰੋਡ ਤੋਂ ਖਾਲੀ ਹੋ ਜਾ।
ਸੋ ਮੌਜੂਦ ਹਾਂ ਜੀ ਇਸ ਵੇਲੇ ਅ, ਸੁਭਾਸ਼ ਨਗਰ, ਜਿੱਥੇ ਲੁਧਿਆਣਾ ਪੂਰਬੀ ਦੇ ਵਿੱਚ ਜਿਹੜਾ ਅੱਜ ਪਾਣੀ ਦੀ ਟੈਂਕੀ ਦਾ ਜਿਹੜਾ ਉਦਘਾਟਨ ਕੀਤਾ ਹੈ ਤੇ ਸਾਡੇ ਨਾਲ ਅ, ਭੂਸ਼ਣ ਸ਼ਰਮਾ ਜੋ ਆਮ ਆਦਮੀ ਪਾਰਟੀ ਤੋਂ ਦੇਖ ਰਹੇ ਨੇ ਕਿ ਬਹੁਤ ਵਧੀਆ ਵਰਕਰ ਜੋ ਅਕਸਰ ਕੰਮ ਕਰ ਰਹੇ ਸਮਾਜ ਦੇ ਵਿੱਚ। ਤੇ ਭੂਸ਼ਣ ਸ਼ਰਮਾ ਜੀ, ਦੇਖ ਰਹੇ ਕਿ ਅੱਜ ਬਾਕੀ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਵੱਲੋਂ ਪੂਰੇ ਹੋ ਰਹੇ ਨੇ ਤੇ ਅੱਜ ਜਿਹੜੀ ਟੈਂਕੀ ਦਾ ਉਦਘਾਟਨ ਹੋਇਆ, ਐਮਐਲ ਦਲਜੀਤ ਸਿੰਘ ਭੋਲਾ ਜੀ ਤੇ ਮੈਡਮ ਮੇਅਰ ਪਹੁੰਚੇ ਨੇ, ਤੇ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤਾਂ ਸਭ ਤੋਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਸਾਡੇ ਮੇਅਰ ਸਾਹਿਬ ਮੈਡਮ ਇੰਦਰਜੀਤ ਕੌਰ ਜੀ, ਜਿਨ੍ਹਾਂ ਨੇ ਸਾਡੇ ਜਿਹੜੀ ਤਿੰਨ ਚਾਰ ਵਾਰਡਾਂ 'ਚ ਗੰਦੇ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ, ਇਹ ਅੱਜ ਇੱਥੇ ਟੈਂਕੀਆਂ ਦਾ ਉਦਘਾਟਨ ਕੀਤਾ ਗਿਆ। ਦੋ ਟੈਂਕੀਆਂ, ਜਿਹੜਾ ਅੱਗੇ ਪ੍ਰੋਜੈਕਟ ਅੰਮ੍ਰਿਤ ਪ੍ਰੋਜੈਕਟ ਜਿਹੜਾ ਆ ਰਿਹਾ ਵਾ, ਨਹਿਰੀ ਪਾਣੀਆਂ ਦੀ ਸਪਲਾਈ ਜਿਹੜੀ ਘਰ ਘਰ ਤੱਕ ਪਹੁੰਚੂਗੀ। ਔਰ ਸਾਡੀ ਪਾਰਟੀ ਦਾ ਜਿਹੜਾ ਮਿਸ਼ਨ ਆ ਵੀ ਹਰੇਕ ਬੰਦਾ ਪਾਣੀ ਤੋਂ ਵਾਂਝਾ ਨਾ ਰਵੇ। ਹਰੇਕ ਜਿਹੜਾ ਪਾਣੀ ਦਾ ਸਤਰ ਨੀਚੇ ਜਾ ਰਿਹਾ ਦਿਨ ਬ ਦਿਨ, ਉਹਦੀ ਜਿਹੜੀ ਉਹਦੀ ਚੀਜ਼ ਦੇਖਦੇ ਹੋਏ ਇਸ ਚੀਜ਼ ਨੂੰ ਟੈਂਕੀਆਂ ਤਾਂ ਵੀ ਲਾਈਆਂ ਗਈਆਂ ਵੀ ਨਹਿਰੀ ਪਾਣੀ ਜਿਹੜਾ ਪਹਾੜਾਂ ਦਾ ਪਾਣੀ ਆ, ਆ ਕੇ ਚੰਗਾ ਪਾਣੀ, ਮਿੱਠਾ ਪਾਣੀ ਲੋਕਾਂ ਦੇ ਘਰ ਤੱਕ ਪਹੁੰਚ ਸਕੇ। ਇਹ ਸਾਡੇ ਐਮਐਲਏ ਸਾਹਿਬ ਦਲਜੀਤ ਸਿੰਘ ਭੋਲਾ ਜੀ, ਸਾਡੀ ਪਾਰਟੀ ਦੀ ਪਹਿਲੀ ਮੰਗ ਸੀ, ਜਿਹੜਾ ਘਰ ਘਰ ਤੱਕ ਜਿਹੜਾ ਗੰਦੇ ਪਾਣੀ ਕਈ ਵਾਰ ਸੀਵਰੇਜ ਮਿਕਸ ਹੋਣ ਕਰਕੇ ਜਾਂ ਕੋਈ ਦਿੱਕਤ ਆ ਰਹੀ ਆ, ਸਾਰੀ ਵਾਟਰ ਸਪਲਾਈਆਂ ਨਵੀਆਂ ਪੈ ਰਹੀਆਂ ਵਾ ਔਰ ਪਾਈਪਲਾਈਨ ਸਾਰੀ ਨਵੀਂ ਪੈ ਰਹੀ ਹੈ। ਕਿਸੇ ਨੂੰ ਵੀ ਗੰਦਾ ਪਾਣੀ ਪੀਣ ਦੀ ਜੋ ਸਾਡੇ ਸਮੱਸਿਆ ਆ ਰਹੀ ਹੈ, ਉਹ ਬਿਲਕੁਲ ਦੂਰ ਹੋ ਜੂਗੀ ਗੰਦੇ ਪਾਣੀ ਦੀ। ਔਰ ਤੇ ਇਹ ਜਿਹੜਾ ਅੰਮ੍ਰਿਤ ਪ੍ਰੋਜੈਕਟ ਆ, ਤੁਸੀਂ ਦੇਖਿਓ ਘਰ ਘਰ ਤੱਕ ਪਾਣੀ, ਔਰ ਸਭ ਤੋਂ ਵੱਡੀ ਗੱਲ ਚੌਵੀ ਘੰਟੇ ਪਾਣੀ ਮਿਲਿਆ ਕਰੂਗਾ। ਚੌਵੀ ਘੰਟੇ, ਐਦਾਂ ਨਹੀਂ ਵੀ ਲਾਈਟ ਚਲ ਗਈ, ਮੋਟਰ ਨਹੀਂ ਹੈਗੀ। ਟੈਂਕੀਆਂ ਸਟੋਰੇਜ ਲਈ ਬਣਨ ਲਈਆਂ ਜਾ ਰਹੀਆਂ ਵੀ ਤਾਂ ਕਿ ਜਿਹੜਾ ਟੈਂਕੀਆਂ ਚੌਵੀ ਘੰਟੇ ਟੈਂਕੀਆਂ ਵਿੱਚ ਪਾਣੀ ਜਿਹੜਾ ਰਿਹਾ ਕਰੂਗਾ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮ ਐਲ ਏ ਸਾਹਿਬ ਦਾ, ਸਾਡੀ ਪਾਰਟੀ ਦਾ, ਸਾਡੇ ਮੇਅਰ ਮੈਡਮ ਦਾ, ਜਿਨ੍ਹਾਂ ਨੇ ਸਾਡੇ ਵਾਰਡ ਲਈ, ਸਾਡੇ ਪਰਿਵਾਰਾਂ ਲਈ ਇੰਨਾ ਕੁਝ ਸੋਚਿਆ। ਔਰ ਪਰਮਾਤਮਾ ਹਮੇਸ਼ਾ ਇਹਨਾਂ ਦੇ ਚੜ੍ਹਦੀ ਕਲਾ 'ਚ ਰੱਖਣ ਤਾਂ ਕਿ ਜਿਹੜੇ ਐਡੇ ਵਧੀਆ ਪ੍ਰੋਜੈਕਟ ਸਾਡੇ ਵਾਰਡ ਵਿੱਚ, ਸਾਡੇ ਹਲਕੇ ਵਿੱਚ ਆਉਂਦੇ ਰਹਿਣ, ਤਾਂ ਕਿ ਲੋਕ ਇਸਦਾ ਆਨੰਦ ਮਾਣ ਸਕਣ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮ ਐਲ ਏ ਸਾਹਿਬ ਦਾ ਤੇ ਪਾਰਟੀ ਦਾ। ਜੋ ਤੁਸੀਂ ਦੇਖਦੇ ਹੋ, ਪਾਰਟੀ ਜਿਹੜੇ ਸੱਤਰ ਸਾਲਾਂ 'ਚ ਕੰਮ ਨਹੀਂ ਹੋਏ ਸੀ, ਉਹ ਕੰਮ ਕਰਕੇ ਦਿਖਾ ਰਹੀ ਹੈ ਪਾਰਟੀ। ਔਰ ਮੈਂ ਉਮੀਦ ਕਰਦਾ ਲੋਕ ਜਿਹੜੇ ਸਾਡੇ ਕਿਸੇ ਵੀ ਪ੍ਰਕਾਰ ਤੋਂ, ਕਿਸੇ ਵੀ ਚੀਜ਼ ਤੋਂ ਵਾਂਝੇ ਨਹੀਂ ਰਹਿਣਗੇ।
ਅ, ਰਾਹੋਂ ਰੋਡ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਪਾਣੀ ਅਕਸਰ ਇੱਕ ਬਰਸਾਤ ਵਿੱਚ ਕਾਫੀ ਪਾਣੀ ਆਉਂਦਾ, ਪਰ ਦੇਖਿਆ ਕਾਫੀ ਅੱਗੇ ਨਾਲੋਂ ਸੋਲੂਸ਼ਨ ਹੋ ਚੁੱਕਿਆ, ਪਰ ਕਿਤੇ ਨਾ ਕਿਤੇ ਦੇਖੇ ਕਮੀਆਂ ਪਾਈਆਂ ਜਾਂਦੀਆਂ ਨੇ ਤੇ ਪਾਣੀ ਓਵਰਫਲੋ ਜ਼ਿਆਦਾ ਹੁੰਦਾ, ਉਹਦਾ ਕਾਰਨ ਕੀ ਹੈ?
ਰਾਹੋਂ ਰੋਡ ਤੋਂ ਜੀ ਜਿਹੜਾ ਪਾਣੀ ਪਹਿਲਾਂ ਤੁਸੀਂ ਦੇਖੋ ਪ੍ਰਸ਼ਾਸਨ ਕੋਈ ਆਉਂਦਾ ਹੀ ਨਹੀਂ ਸੀ, ਹੁਣ ਇੱਕ ਫੋਨ ਕਰੇ ਤੇ ਪ੍ਰਸ਼ਾਸਨ ਆ ਜਾਂਦਾ ਵਾ। ਬਾਕੀ ਸਾਡੇ ਐਮ ਐਲ ਏ ਸਾਹਿਬ ਨੇ ਇੱਕ ਜਿਹੜਾ ਬਰਸਾਤੀ ਪਾਣੀ ਆ, ਬਰਸਾਤੀ ਪਾਣੀ ਦਾ ਜਿਹੜਾ ਪ੍ਰੋਜੈਕਟ ਆ, ਉਹ ਪਾਸ ਕਰਾ ਰਹੇ ਆ। ਮੇਰੇ ਹਿਸਾਬ ਨਾਲ ਅਗਲੇ ਮਹੀਨੇ ਚੋਂ ਰਾਹੋਂ ਰੋਡ ਸੁਭਾਸ਼ ਨਗਰ ਚੋਂ ਹਰੇਕ ਸਾਈਡ ਸਾਈਡ ਤੋਂ ਰੋਡ ਜਾਲੀ ਪਾ ਕੇ ਬਰਸਾਤੀ ਪਾਣੀ ਜਿਹੜਾ ਮਿੰਟ ਤੋਂ ਪਹਿਲਾਂ ਰਾਹੋਂ ਰੋਡ ਤੋਂ ਖਾਲੀ ਹੋ ਜਾਇਆ ਕਰੂਗਾ। ਜਿਹੜਾ ਪ੍ਰੋਜੈਕਟ ਆ, ਉਹ ਐਮ ਐਲ ਏ ਸਾਹਿਬ ਪਾਸ ਕਰਾ ਰਹੇ ਆ। ਔਰ ਡੇਢ ਸੌ ਕਰੋੜ ਦਾ ਐਡਾ ਵੱਡਾ ਪ੍ਰੋਜੈਕਟ ਜਿਹੜਾ ਹੁਣੇ ਦੱਸ ਕੇ ਹਟੇ ਐਮ ਐਲ ਏ ਸਾਹਿਬ, ਸੀਵਰੇਜ ਦੀਆਂ ਜਿਹੜੀਆਂ ਸੀਵਰੇਜ ਦਾ ਜਿਹੜਾ ਭੱਟੀਆਂ ਤੋਂ, ਬਾਇੜੇ ਤੋਂ ਇੱਧਰੋਂ ਕੱਕੇ ਨੂੰ ਜਿਹੜਾ ਜਾਣਾ ਵਾ ਪਲਾਟਾਂ ਵਿੱਚ, ਤੇ ਉਹ ਵਧੀਆ ਪਾਈਪਲਾਈਨ ਪੈ ਕੇ ਤੇ ਰਾਹੋਂ ਰੋਡ ਦਾ ਵੀ ਜਲਦੀ ਸਾਲ ਦੇ ਵਿੱਚ ਵਿੱਚ ਹੱਲ ਹੋ ਜਾਊਗਾ। ਸਾਡੇ ਐਮ ਐਲ ਏ ਸਾਹਿਬ ਨੇ ਸਾਰੇ ਹਲਕਾ ਵਾਸੀਆਂ ਨੂੰ ਤੇ ਰਾਹੋਂ ਰੋਡ ਵਾਸੀਆਂ ਨੂੰ ਵਿਸ਼ਵਾਸ ਜਤਾਇਆ ਔਰ ਜੋ ਕਿਹਾ ਪਾਰਟੀ ਨੇ ਉਹ ਕੀਤਾ, ਜੋ ਕਹਿ ਰਹੇ ਆ ਉਹ ਜ਼ਰੂਰ ਕਰਾਂਗੇ ਜੀ। ਬਾਕੀ ਸਾਡੇ ਵੱਡੇ ਭਰਾ ਵਾ ਸਾਡੇ ਰਮੇਸ਼ ਕਪੂਰ ਜੀ, ਸਾਡੇ ਬਾਗਿਆਂ ਹੋਮ 'ਚ ਰਹਿੰਦੇ ਆ, ਤੇ ਇਹ ਵੀ ਸਾਡੇ ਨਾਲ ਸਾਰੇ ਭਰਾ ਜਿੰਨੇ ਅਸੀਂ ਸਾਰੀ ਟੀਮ ਆ, ਸਾਡੇ ਐਮ ਐਲ ਏ ਸਾਹਿਬ ਨਾਲ, ਸਾਡੇ ਮਦਨ ਕੁਮਾਰ ਮੱਦੀ ਜੀ, ਅਸੀਂ ਸਾਰੇ ਐਮ ਐਲ ਏ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਸਾਡੇ ਜਿੱਥੇ ਲੋੜ ਆ ਪਾਰਟੀ ਨੂੰ, ਅਸੀਂ ਡਟ ਕੇ ਖੜਾਂਗੇ ਔਰ ਜਿਹੜੀ ਵੀ ਲੋਕਾਂ ਨੂੰ, ਸਾਡੇ ਪਰਿਵਾਰ ਵਾਸੀਆਂ ਨੂੰ ਸਮੱਸਿਆ ਆ ਰਹੀ ਆ, ਉਹਦਾ ਡਟ ਕੇ ਸਾਹਮਣਾ ਕਰਾਂਗੇ ਔਰ ਉਹਨੂੰ ਹੱਲ ਕਰਾਂਗੇ। ਅਸੀਂ ਐਮ ਐਲ ਏ ਸਾਹਿਬ ਕੋਲ ਜਿਹੜੀ ਵੀ ਮੰਗ ਲੈ ਕੇ ਜਾਂਦੇ ਹਾਂ, ਉਹ ਪਹਿਲ ਦੇ ਆਧਾਰ ਤੇ ਸੁਣਦੇ ਆ। ਚੌਵੀ ਘੰਟੇ ਕੰਮ ਕਰਨ ਵਾਲੇ ਜਿਹੜੇ ਸਾਨੂੰ ਐਮ ਐਲ ਏ ਮਿਲੇ ਆ, ਐਮ ਐਲ ਏ ਦਲਜੀਤ ਸਿੰਘ ਭੋਲਾ ਜੀ, ਔਰ ਸਾਨੂੰ ਡਬਲ ਇੰਜਨ ਸਾਡੇ ਮੇਅਰ ਮੈਡਮ ਮਿਲੇ ਆ, ਜਿਹੜੇ ਸਾਡੇ ਹਲਕੇ ਵਿੱਚ ਹੁਣ ਦੋ ਦੋ ਪਾਵਰਾਂ ਹੋ ਗਈਆਂ। ਸਾਡੇ ਹਲਕੇ ਦਾ ਕੋਈ ਵੀ ਐਸਾ ਕੰਮ ਨਹੀਂ ਜਿਹੜਾ ਰੁਕੂਗਾ ਔਰ ਸਪੀਡ ਨਾਲ ਹੋਊਗਾ ਮੇਰੇ ਹਿਸਾਬ ਨਾਲ।